ਦੋਸਤੋ ਇਸ ਵਕਤ ਨਾ ਮੈਂ ਹਲਕਾ ਪਲਟਦੀ ਇੱਕ ਜਿੱਦਾਂ ਇੱਕ ਇੰਪੋਰਟੈਂਟ ਸੜਕ ਦੇ ਹਾਲਾਤ ਤੁਹਾਨੂੰ ਦਿਖਾਉਣਾ ਚਾਹੁੰਦਾ ਵਾ ਇਹ ਸੜਕ ਹੈਗੀ ਆ ਨਡਾਲਾ ਸੁਬਾਨਪੁਰ ਇਹ ਇੱਕ ਕਿਸਮ ਦੀ ਸਾਡੀ ਕੌਨਸਟਿਟੂਐਂਸੀ ਦੀ ਜਿੱਦਾਂ ਇੱਕ ਲਾਈਫਲਾਈਨ ਕਹਿ ਸਕਦੇ ਆਪਾਂ ਇੱਕ ਜੀਵਨ ਰੇਖਾ ਕਿਉਂਕਿ ਜਿੰਨੀ ਵੀ ਮਾਲਵੇ ਚੋਂ ਵਾਇਆ ਕਪੂਰਥਲਾ ਟਰੈਫਿਕ ਆਉਂਦੀ ਆ ਔਰ ਇਹ ਟਰੈਫਿਕ ਹੋ ਕੇ ਸੁਭਾਨਪੁਰ ਨਡਾਲਾ ਬੇਗੋਵਾਲ ਤੋਂ ਗੁਜ਼ਰ ਕੇ ਇਹ ਅਲਟੀਮੇਟਲੀ ਜਾਂਦੀ ਆ ਟਵਰਡਸ ਟਾਂਡਾ ਐਂਡ ਪਠਾਨਕੋਟ ਸੋ ਬੜਾ ਇੰਪੋਰਟੈਂਟ ਲਿੰਕ ਆ ਸਾਡੀ ਕੌਨਸਟਿਟੈਂਸੀ ਦਾ ਇਹਦੇ ਹਾਲਾਤ ਬਹੁਤ ਤਰਸਯੋਗ ਨੇ ਔਰ ਇਨਾ ਹਾਲਾਤਾਂ ਦੇ ਕਰਕੇ ਬੇਤਹਾਸ਼ਾ ਐਕਸੀਡੈਂਟ ਹੁੰਦੇ ਨੇ ਬਹੁਤ ਲੋਕਾਂ ਦੀ ਕੰਪਲੇਂਟ ਆ ਮੈਨੂੰ ਹਲਕਾ ਭਲੱਤ ਦੇ ਜਿੰਨੇ ਪਤਵੰਤੇ ਸੱਜਣ ਮਿਲਦੇ ਨੇ ਕਿ ਜੀ ਸਾਡੀ ਸੜਕ ਦਾ ਜ਼ਰੂਰ ਕੁਝ ਕਰੋ ਮੈਂ ਬਤੌਰ ਆਪੋਜੀਸ਼ਨ ਦਾ ਇੱਕ ਨੁਮਾਇੰਦਾ ਹੁੰਦਿਆਂ ਮੈਂ ਵਿਧਾਨ ਸਭਾ ਦੇ ਵਿੱਚ ਮਸਲਾ ਉਠਾਇਆ ਮੈਂ ਨਾਲ ਨਾਲ ਤੁਹਾਨੂੰ ਸੜਕ ਦਿਖਾਈ ਜਾਨਾ ਮੈਂ ਵਿਧਾਨ ਸਭਾ ਦੇ ਵਿੱਚ ਮਸਲਾ ਉਠਾਇਆ ਇਸ ਸੜਕ ਦਾ ਔਰ ਉੱਥੇ ਜਿਹੜਾ ਟਰਾਂਸਪੋਰਟ ਸੌਰੀ ਪੀਡਬਲੂਡੀ ਮੰਤਰੀ ਹੈ ਉਹ ਸਿਰਫ ਇਹ ਕਹਿ ਕੇ ਗੁਜ਼ਾਰਾ ਛਡਾ ਲੈਂਦੇ ਨੇ ਕਿ ਜੀ ਜਲਦੀ ਬਣਾ ਦੇਾਂਗੇ ਐਕਸਟੈਂਡੇਡਾਈਜ਼ਡ ਜਵਾਬ ਆ ਉਹਨਾਂ ਦੇ ਕੋਲ ਇਹ 10 ਕਿਲੋਮੀਟਰ ਦੇ ਕਰੀਬ ਇਹ ਸੜਕ ਹੈ ਜੀ ਔਰ ਇੰਨੇ ਮਾੜੇ ਹਾਲਾਤ ਆ ਕਿ ਮੇਰਾ ਖਿਆਲ ਹੈ ਕਿ ਹੁਣ ਤੱਕ ਪਿਛਲੇ 3 ਸਾਲਾਂ ਤੋਂ ਇੱਕ ਨਵੇਂ ਪੈਸੇ ਦਾ ਇੱਥੇ ਕੋਈ ਕੰਮ ਨਹੀਂ ਹੋਇਆ ਔਰ ਬਹੁਤ ਐਕਸੀਡੈਂਟ ਜਿੱਦਾਂ ਮੈਂ ਕਹਾ ਚੰਗੇ ਚੰਗੇ ਬੰਦੇ ਸਾਡੇ ਹਲਕੇ ਦੇ ਚਾਹੇ ਉਹ ਚੱਕੋ ਕੀ ਪਿੰਡ ਦੀਆਂ ਮੌਤਾਂ ਹੋਈਆਂ ਨੇ ਜਾਂ ਇਬਰਾਹਿਮਵਾਲ ਦੀਆਂ ਮੌਤਾਂ ਹੋਈਆਂ ਨੇ ਜਿੰਨੇ ਪਿੰਡ ਆਉਂਦੇ ਨੇ ਕਿਉਂਕਿ ਵੱਡੀ ਟ੍ਰੈਫਿਕ ਆਉਂਦੀ ਇੱਥੇ ਟਰੱਕ ਟਰਾਲੇ ਚੱਲਦੇ ਨੇ ਵੱਡੇ ਜਿਹੜੇ ਮਾਲਵੇ ਚੋਂ ਜਿਹੜੇ ਜਾਣਦੇ ਨੇ ਪਠਾਨਕੋਟ ਨੂੰ ਜਾ ਕੇ ਰੇਤਾ ਬਜਰੀ ਤੇ ਉਹ ਕੰਮ ਕਰਦੇ ਨੇ ਉਹ ਸਾਰੇ ਜਿਹੜੇ ਨੇ ਉਹ ਇਸ ਸੜਕ ਦੇ ਵਿੱਚੋਂ ਦੀ ਲੰਘਦੇ ਨੇ ਕਿਉਂਕਿ ਸ਼ਾਇਦ ਉਹਨਾਂ ਨੂੰ ਟੋਲ ਪਲਾਜ਼ੇ ਦਾ ਵੀ ਬਚਤ ਹੁੰਦੀ ਆ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਟੋਟਲ ਸਟ੍ਰੈਚ ਸੜਕ ਦੀ ਜਿਹੜੀ ਆ ਉਹ ਖੁਰਦ-ਬੁਰਦ ਹੋਈ ਹੋਈ ਸੜਕ ਔਰ ਇਹ ਮੈਂ ਐਕਸਪਲੇਨ ਕਰਨਾ ਚਾਹੁੰਨਾ ਕਿ ਚਾਰ ਤਰ੍ਹਾਂ ਦੀਆਂ ਸੜਕਾਂ ਨੇ ਜਿਹਦੇ ਵਿੱਚ ਅ ਤੁਸੀਂ ਬੇਤੋ ਥੋੜਾ ਸਮਝ ਲਓ ਕਿ ਨੈਸ਼ਨਲ ਹਾਈਵੇ ਨੇ ਜਿਵੇਂ ਕਿ ਦਿੱਲੀ ਅੰਮ੍ਰਿਤਸਰ ਉਹ ਨੈਸ਼ਨਲ ਹਾਈਵੇ ਹੈ। ਔਰ ਇਸੇ ਤਰ੍ਹਾਂ ਨਾਲ ਜਿਹੜਾ ਸਟੇਟ ਹਾਈਵੇ ਹੁੰਦਾ ਨੈਸ਼ਨਲ ਹਾਈਵੇ ਦੇ ਵਿੱਚ ਦਿੱਲੀ ਅੰਮ੍ਰਿਤਸਰ ਹੋ ਗਿਆ ਜਾਂ ਚੰਡੀਗੜ ਪਟਿਆਲਾ ਬਠਿੰਡਾ ਅੰਮ੍ਰਿਤਸਰ ਹਾਈਵੇ ਉਹ ਗਵਰਨਮੈਂਟ ਆਫ ਇੰਡੀਆ ਦੇ ਪ੍ਰੋਜੈਕਟਸ ਨੇ। ਫਿਰ ਨੈਕਸਟ ਕੈਟੇਗਰੀ ਔਨ ਦੀ ਸਟੇਟ ਹਾਈਵੇਜ਼। ਜਿਹੜੇ ਸਟੇਟ ਹਾਈਵੇਜ਼ ਨੇ ਉਹ ਵੀ ਪਾਰਸ਼ਲੀ ਫੰਡਡ ਨੇ ਜਿਹੜੀ ਤੁਹਾਡੀ ਹੁੰਦੀ ਆ ਸੈਂਟਰਲ ਗਵਰਨਮੈਂਟ ਜਿਹੜੀਆਂ ਦੋ ਇੰਪੋਰਟੈਂਟ ਸੜਕਾਂ ਨੇ ਹੁੰਦੀਆਂ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਹਾਲਾਤ ਕੀ ਸੜਕਾਂ ਦੇ ਤਾਂ ਦੋ ਜਿਹੜੇ ਪਲਾਨ ਰੋਡ ਜਿਵੇਂ ਕਿ ਸੁਭਾਨਪੁਰ ਨਡਾਲਾ ਜਿਹਦੀ ਮੈਂ ਗੱਲ ਕਰ ਰਹਾ ਇਹ ਪਲਾਨ ਰੋਡ ਆ ਔਰ ਇਹ ਪਲਾਨ ਰੋਡ ਜਿਹੜੀ ਆ ਇਹ ਸਟੇਟ ਗਵਰਨਮੈਂਟ ਦੀ ਸੋਲ ਰਿਸਪੋਨਸੀਬਿਲਟੀ ਆ ਇਸ ਤੋਂ ਅਗੀਆਂ ਹੈਗੀਆਂ ਲਿੰਕ ਰੋਡਸ ਜਿਹੜੀਆਂ ਪਿੰਡਾਂ ਦੀਆਂ 2 2 3 3 ਕਿਲੋਮੀਟਰ ਦੀਆਂ ਲਿੰਕ ਰੋਡਸ ਨੇ ਉਹਨਾਂ ਦੀ ਵੀ ਬਹੁਤ ਬੁਰੀ ਹਾਲਤ ਆ ਇੰਟੀਰੀਅਰ ਪੰਜਾਬ ਦੀ ਇਕੱਲਾ ਮੈਂ ਚਲੋ ਆਪਣੀ ਕਨਸਟੈਂਸੀ ਦਿਖਾ ਸਕਦਾ ਵਾਂ ਵੈਸੇ ਹਾਲਾਤ ਜਿਹੜੇ ਨੇ ਉਹ ਸਾਰੇ ਪੰਜਾਬ ਦੀਆਂ ਅੰਦਰੂਨੀਆ ਸੜਕਾਂ ਜਿਹੜੀਆਂ ਨੇ ਉਹਨਾਂ ਦੇ ਬਹੁਤ ਬੁਰੇ ਹਾਲਤ ਆ ਆ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕੀ ਨੇ ਸੜਕ ਦੇ ਦੇਖੋ ਤੁਸੀਂ ਜਿੱਥੋਂ ਇੰਪੋਰਟੈਂਟ ਜਿਹੜੀ ਨਿਕਲਣੀ ਆ ਸਾਰੀ ਟ੍ਰੈਫਿਕ ਉਹਦੇ ਹਾਲਾਤ ਕੀ ਆ ਔਰ ਭਗਵੰਤਮਾਨ ਬਸ ਨਿਰੀਆਂ ਗੱਪਾਂ ਮਾਰ ਰਿਹਾ ਟੀਵੀਆਂ ਤੇ ਚੜ ਕੇ ਸ਼ੋਰ ਮਚਾ ਕੇ ਕਿ ਬਹੁਤ ਕੰਮ ਕਰਾਤਾ ਸੀ ਪੰਜਾਬ ਦੇ ਵਿੱਚ ਬਦਲਾਵ ਲਿਆਤਾ ਪੰਜਾਬ ਰੰਗਲਾ ਪੰਜਾਬ ਬਣਾ ਦਿੱਤਾ ਔਰ ਇੰਨਾ ਝੂਠੋ ਝੂਠ ਇਸ਼ਤਿਹਾਰਾਂ ਵਿੱਚ ਅਖਬਾਰਾਂ ਵਿੱਚ ਬੋਰਡਾਂ ਦੇ ਵਿੱਚ ਦੂਰ ਦਿੱਲੀ ਤੱਕ ਦੇਸ਼ ਵਿੱਚ ਪਬਲਿਸਿਟੀ ਕੀਤੀ ਜਾ ਰਹੀ ਕਿ ਪੰਜਾਬ ਜਿਹੜਾ ਵਾ ਉਹ ਸਵਰਗ ਬਣ ਚੁੱਕਾ ਲੇਕਿਨ ਮੇਰਾ ਅੱਜ ਇਹ ਫਰਸ ਸੀਗਾ ਕਿ ਮੈਨੂੰ ਆਪਣੀ ਕੰਸਟਿਟੂਐਂਸੀ ਦੇ ਲੋਕਾਂ ਨੂੰ ਮੈਂ ਜਵਾਬ ਦੇ ਆਂ ਜੀ ਤੇ ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਪਿਛਲੇ 3 ਸਾਲਾਂ ਵਿੱਚ ਇਨਾਂ ਕੋਲੋਂ ਇੱਕ ਅਖੋਤੀ ਵਿਦਰੋਹ ਦੇ ਕੋਲੋਂ ਆ ਸੜਕ ਨਹੀਂ ਇੱਕ ਬਣੀ ਉਕਲੀ ਇਹ ਸੜਕ ਨਹੀਂ ਮੇਰੀ ਕੌਨਸਟਿਟੂਐਂਸੀ ਦੀਆਂ ਇਦਾਂ ਦੀਆਂ ਇੰਪੋਰਟੈਂਟ ਸੜਕਾਂ ਨੇ ਨਡਾਲਾ ਤੋਂ ਢਿਲਵਾ ਜੀ ਨਡਾਲਾ ਤੋਂ ਪੁਲੱਥ ਔਰ ਜਿਹੜੀਆਂ ਇੰਟੀਰੀਅਰ ਲਿੰਕ ਰੋਡਸ ਨੇ ਪਿੰਡਾਂ ਦੀਆਂ ਟੁੱਟੀਆਂ ਪਈਆਂ ਨੇ ਪੂਰੀ ਹਾਲਾਤ ਨੇ ਸਟੇਟ ਗਵਰਨਮੈਂਟ ਮਹਿਜ਼ ਝੂਠ ਬੋਲ ਰਹੀ ਆ ਗੱਪਾਂ ਮਾਰ ਰਹੀ ਆ ਰੋਜ਼ ਦਿਨ ਟੀਵੀਆਂ ਤੇ اشتہار ਦੇ ਰਹੀ ਆ ਖਬਾਰਾਂ ਜ ਰੰਗਦਾਰ ਇਸ਼ਤਿਹਾਰ ਦੇ ਦੀ ਆ ਸਾਰੇ ਪੰਜਾਬ ਦੇ ਵਿੱਚ ਬੋਰਡ ਜਿਹੜੇ ਨੇ ਉਹ ਲਗਵਾ ਰੱਖੇ ਨੇ ਪਰ ਸੜਕਾਂ ਦੇ ਹਾਲਾਤ ਜਿਹੜੀ ਬੇਸਿਕ ਇੱਕ ਇੰਪੋਰਟੈਂਟ ਸੈਗਮੈਂਟ ਆ ਤੁਸੀਂ ਦੇਖ ਸਕਦੇ ਆ ਹਾਲਤ ਕੀ ਆ ਸਾਡੇ ਦੇਖੋ ਟੋਆ ਕਿੰਨਾ ਵਾ ਇੰਪੋਰਟੈਂਟ ਸੜਕਾਂ ਤੁਸੀਂ ਦੇਖੋ ਵਿਚਾਰੇ ਕਿਧੋਂ ਕਿਧਰੋਂ ਹੋ ਕੇ ਗੱਡੀਆਂ ਮੋਟਰਾਂ ਵਾਲੇ ਜਿਹੜੇ ਟ੍ਰੈਫਿਕ ਆਉਂਦੀ ਨੇ ਉਹ ਕੀ ਕਰ ਕੀ ਰਹੇ ਨੇ ਔਰ ਜਦੋਂ ਇਹ ਘਮਾਉਂਦੇ ਫਰੌਂਦੇ ਨੇ ਟੋਏ ਅਵੋਇਡ ਕਰਦੇ ਨੇ ਉਦੋਂ ਐਕਸੀਡੈਂਟ ਹੁੰਦੇ ਨੇ ਔਰ ਲੋਕੀ ਮਰਦੇ ਨੇ ਇੱਥੇ ਜਿਹੜੇ ਜ਼ਮਾਨਤ ਜਪਤ ਨਹਿਕਮਾਂ ਆ ਜਿਨ੍ਹਾਂ ਦੀਆਂ ਦੋ ਵਾਰੀ ਜ਼ਮਾਨਤਾਂ ਜਬਤ ਹੋਈਆਂ ਕਦੀ ਇੱਥੇ ਸੜਕ ਤੇ ਆਣ ਕੇ ਫਿੱਟਾ ਕੱਟ ਕੇ ਚੱਲ ਜਾਂਦੇ ਨੇ ਤੇ ਲੋ ਜੀ ਆ ਸੜਕ ਅਸੀਂ ਬਸ ਚੰਦ ਦਿਨਾਂ ਚ ਬਣਾ ਦੇਣੀ ਆ ਪਿਛਲੇ ਸਾਲ ਕਹਿੰਦੇ ਨੇ ਕਹਿੰਦੇ ਹੀ ਨੇ ਸੁਣਿਆ ਵਾ ਕਿ ਜੀ ਕਰੋੜ ਰੁਪਈਆ ਲਾਇਆ ਇਹ ਸੜਕ ਤੇ ਆ ਕਿ ਕਰੋੜ ਰੁਪਈਆ ਲਾਇਆ ਹੁੰਦਾ ਕਟੋ-ਕਟ ਕੁਛ ਛੋਟਾ ਮੋਟਾ ਪੈਚ ਉਹ ਕੀ ਕੀਤਾ ਹੁੰਦਾ ਤੇ ਆਜ ਸੜਕ ਦੇ ਹਾਲਾਤ ਇਹ ਨਹੀਂ ਸੀ ਹੋਣੇ ਤੋਂ ਮੈਂ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆ ਮੈਂ ਆ ਤੁਹਾਨੂੰ ਸੜਕ ਦੇ ਹਾਲਾਤ ਦਿਖਾਤੇ ਨੇ ਔਰ ਮੈਂ ਹੁਣ ਤੁਹਾਨੂੰ ਸਭ ਨੂੰ ਇਹ ਅਪੀਲ ਕਰੂੰਗਾ ਕਿ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਇਸ ਲਈ ਕਰੋ ਤਾਂ ਕਿ ਸਾਰੇ ਪੰਜਾਬ ਦੀਆਂ ਸੜਕਾਂ ਦੀ ਘੱਟੋ-ਘੱਟ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰੀ ਜਿਹੜੀ ਹੈ ਆਪਣੀ ਸਮਝੇ ਔਰ ਇੱਕ ਪਾਸੇ 1 ਲੱਖ ਕਰੋੜ ਦਾ ਕਰਜ਼ਾ ਚਾੜਤਾ ਇਸ ਸਰਕਾਰ ਨੇ ਪਿਛਲੇ ਤਕਰੀਬਨ 3 ਸਾਲ ਹੀ ਲਾ ਲੋ 1 ਲੱਖ ਕਰੋੜ ਰੁਪਏ ਕਰਜ਼ਾ ਚਾੜਿਆ ਉਹ ਪੈਸਾ ਗਿਆ ਕਿੱਥੇ ਆ ਸੜਕਾਂ ਟੁੱਟੀਆਂ ਹੋਈਆਂ ਨੇ ਸਕੂਲਾਂ ਵਿੱਚ ਟੀਚਰਜ਼ ਨਹੀਂ ਹਨ ਤੁਸੀਂ ਕੱਲ ਪਰਸੋ ਦੇਖ ਲਿਆ ਆ ਆਰਟੀਆਈ ਡਾਟਾ ਆਇਆ ਕਿ 40% ਸੀਨੀਅਰ ਸਕੈਂਡਰੀ ਸਕੂਲ ਪੰਜਾਬ ਦੇ ਵਿਦਆਊਟ ਪ੍ਰਿੰਸੀਪਲ ਵਿਦਆਊਟ ਹੈਡਮਾਸਟਰ ਨੇ ਸਾਡੇ ਕਬੂਰਥਲੇ ਜ਼ਿਲ੍ਹੇ ਦਾ ਆਰਟੀਆਈ ਡਾਟਾ ਮੈਂ ਸ਼ੇਅਰ ਕੀਤਾ ਟਵਿੱਟਰ ਦੇ ਉੱਤੇ ਉੱਥੇ ਤਾਂ ਬਹੁਤ ਹਲ ਹੋਰ ਵੀ ਹਾਲਾਤ ਖਰਾਬ ਨੇ 60 70% ਸਕੂਲਾਂ ਵਿੱਚ ਜਿਹੜੇ ਟੀਚਰ ਪ੍ਰਿੰਸੀਪਲ ਤੇ ਹੈਡਮਾਸਟਰ ਨਹੀਂਗੇ ਹਸਪੀਟਲਸ ਦੀ ਬਹੁਤ ਮਾੜੀ ਹਾਲਤ ਹੈ ਹਸਪਤਾਲਾਂ ਦੀ ਬੜੀ ਬੁਰੀ ਹਾਲਤ ਹੈ ਆ ਆ ਅਖੋਤੀ ਆਮ ਆਦਮੀ ਪਾਰਟੀ ਕlinicਾਂ ਆਪਣਾ ਪਾਰਟੀ ਦਾ ਨਾਮ ਚਮਕਾਉਣ ਲਈ ਬਣਾਤੀਆਂ ਲੇਕਿਨ ਲੋਕੀ ੱੱੱਕੇ ਖਾ ਰਹੇ ਨੇ ਇਲਾਜ ਕਿਸੇ ਦਾ ਹੋ ਨਹੀਂ ਰਿਹਾ ਅ ਰਜਿੰਦਰਾ ਹਸਪੀਟਲ ਵਰਗਾ ਪ੍ਰੀਮੀਅਰ ਇੰਸਟੀਟਿਊਸ਼ਨ ਆ ਸਾਡਾ ਹੈਲਥ ਦਾ ਉੱਥੇ ਜਿਹੜਾ ਤੁਸੀਂ ਅੰਦਾਜ਼ਾ ਲਾ ਲਓ ਕਿ ਆਪਰੇਸ਼ਨ تھیਏਟਰ ਵਿੱਚ ਚੱਲਦੇ ਆਪਰੇਸ਼ਨ ਵਿੱਚ ਲਾਈਟ ਗਲ ਹੋ ਜਾਂਦੀ ਹੈ ਫਿਰ ਹੋਨਾ ਹਸਪਤਾਲਾਂ ਦੀਆਂ ਵੀਡੀਓਜ਼ ਆਈਆਂ ਲਾਈਟ ਗਲ ਹੋ ਗਈ ਤੇ ਇਹ ਪੈਸਾ ਸਾਡਾ ਜਿਹੜਾ ਲੱਖ ਕਰੋੜ ਰੁਪਇਆ ਚੱਕਿਆ ਉਹ ਮੈਂ ਪੁੱਛਣਾ ਚਾਹੁੰਦਾ ਵਾਂ ਇਹ ਉਹ ਪੈਸਾ ਲਾਇਆ ਕਿੱਥੇ ਭਗਵੰਤ ਮਾਨ ਦੀ ਸਰਕਾਰ ਨੇ ਅਗਰ ਲਾਇਆ ਹੁੰਦਾ ਤਾਂ ਫਿਰ ਸੜਕਾਂ ਬਣਨੀਆਂ ਚਾਹੀਦੀਆਂ ਸੀ ਆ ਦੇਖੋ ਤੁਸੀਂ ਕਿਵੇਂ ਅੱਜ ਆ ਜਿਹੜੀ ਇੰਪੋਰਟੈਂਟ ਲਿੰਕ ਰੋਡ ਇੱਕ ਤੁਹਾਨੂੰ ਦਿਖਾ ਰਿਹਾ ਸੌਰੀ ਪਲਾਨ ਰੋਡ ਉਹਦੇ ਹਾਲਾਤ ਕੀ ਨੇ ਔਰ ਮੈਂ ਜਦੋਂ ਡਿਪਾਰਟਮੈਂਟ ਨਾਲ ਗੱਲ ਕਰਦਾ ਵਾਂ ਡਿਪਾਰਟਮੈਂਟ ਵਾਲੇ ਕਹਿੰਦੇ ਜੀ ਸਾਡੇ ਪੱਲੇ ਕੁਝ ਨਹੀਂਗਾ ਸਾਡੇ ਕੋਲ ਪੈਸਾ ਕੋਈ ਨਹੀਂਗਾ ਜਿਹੜੀਆਂ ਸੜਕਾਂ ਸਾਡੀ ਹੁਣ ਦੋ ਤਿੰਨ ਇੰਪੋਰਟੈਂਟ ਰਿਪੇਅਰ ਹੋਣ ਲੱਗੀਆਂ ਨੇ ਇੱਕ ਪੁਲwidehat ਤੋਂ ਲੈ ਕੇ ਵਾਇਆ ਮਕਸੂਦਪੁਰ ਔਰ ਤਲਵੰਡੀ ਕੁੱਕਾ ਅਡੇ ਤੱਕ ਉਹ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਚ ਰਿਪੇਅਰ ਕਰਾਉਣ ਲੱਗੇ ਨੇ ਇੱਕ ਇੱਕ ਦੋ ਸੜਕਾਂ ਦੀ ਵਾਈਡਨਿੰਗ ਹੋ ਰਹੀ ਆ ਬੋਪਾਰਾਵਾ ਤੋਂ ਲੈ ਕੇ ਬਜਾਜ ਤੇ ਫਤਿਹਪੁਰ ਤੋਂ ਲੈ ਕੇ ਟਾਂਡੀ ਔਲਖ ਤੱਕ ਉਹ ਸਾਰੀਆਂ ਪ੍ਰਧਾਨ ਮੰਤਰੀ ਸੜਕ 'ਚੋਂ ਪੈਸੇ ਲੱਗਣ ਲੱਗੇ ਨੇ ਮਤਲਬ ਪ੍ਰਧਾਨ ਮੰਤਰੀ 'ਚੋਂ ਪੈਸੇ ਲੱਗ ਰਹੇ ਨੇ ਨੈਸ਼ਨਲ ਹਾਈਵੇਜ਼ ਬਣ ਰਹੇ ਨੇ ਪੰਜਾਬ ਦੇ ਵਿੱਚ ਔਰ ਸਟੇਟ ਹਾਈਵੇਜ਼ ਵੀ ਜਿੱਥੇ ਫੰਡਿੰਗ ਹੈਗੀ ਆ ਬਾਰ ਲੀਆਂ ਬਾਰ ਲੀਆਂ ਸੜਕਾਂ ਸਾਰੀਆਂ ਬਣ ਰਹੀਆਂ ਲੇਕਿਨ ਜਿੱਥੇ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਆਉਂਦੀ ਹੈ ਆਪਣੀ ਪਰਸਨਲ ਜਿੱਥੇ ਸਟੇਟ ਨੇ ਸੋਲੀ ਆਪਣਾ ਪੈਸਾ ਲਾਉਣਾ ਉਹ ਸੜਕਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਇਹ ਹਨ ਔਰ ਮੈਨੂੰ ਫਿਰ ਮੈਂ ਦੁਬਾਰਾ ਪੁੱਛਣਾ ਚਾਹੁੰਦਾ ਕਿ ਇੰਨਾ ਭਾਰੀ ਕਰਜ਼ਾ ਜਿਹੜਾ ਚੱਕਿਆ ਜਾ ਰਿਹਾ ਸਾਡੀ ਸਟੇਟ ਦੇ ਉੱਤੇ ਉਹ ਕਰਜ਼ਾ ਕਿੱਥੇ ਜਾ ਰਿਹਾ ਭਗਵੰਤ ਮਾਨ ਦੀ ਸਰਕਾਰ ਨੂੰ ਕੇਜਰੀਵਾਲ ਨੂੰ ਰੋਜ਼ ਉੱਤੇ ਚੀਕਾ ਮਾਰਦੇ ਨੇ ਕਿ ਬਦਲਾਅ ਲਿਆਂਦਾ ਸੀ ਪੰਜਾਬ ਦੇ ਵਿੱਚ ਬਦਲਾਅ ਲਿਆਂਦਾ ਦੱਸਣ ਤਾਂ ਸਹੀ ਸਾਨੂੰ ਕਿ 1 ਲੱਖ ਕਰੋੜ ਰੁਪਏ ਦਾ ਕਰਜ਼ਾ ਉਹ ਗਿਆ ਕਿੱਥੇ ਆ ਕੀ ਉਹ ਹੈਲੀਕਾਪਟਰਾਂ ਵਿੱਚ ਉੱਡ ਗਿਆ ਵਾ ਕੀ ਉਹ ਸਾਰਾ ਪੈਸਾ ਜਹਾਜ਼ਾ ਚੁੜਾਤਾ ਭਗਵੰਤ ਮਾਨ ਦੀ ਸਰਕਾਰ ਨੇ ਇਹਨਾਂ ਦੇ ਕੋਲ ਹਜ਼ਾਰ ਹਜ਼ਾਰ ਗਨਮੈਨ ਦਰਜਨਾ ਕਮਾਂਡੋਜ਼ ਲਈ ਫਿਰਦੇ ਇਹਨਾਂ ਦੇ ਮਨਿਸਟਰ ਕੀ ਇਹਨਾਂ ਨੇ ਉਹ ਪੈਸਾ ਸਾਰਾ ਉੱਥੇ ਉੜਾ ਦਿੱਤਾ ਕਿੱਥੇ ਗਿਆ ਪੈਸਾ ਸਾਰਾ ਇਹ ਲੋਕਾਂ ਦਾ ਜਾਣਨ ਦਾ ਅਧਿਕਾਰ ਆ ਔਰ ਮੈਂ ਵਿਧਾਨ ਸਭਾ ਚ ਕੀ ਕਹਿਣਾ ਚਾਹੁੰਦਾ ਕਿ ਜਦੋਂ ਪਿਛਲੇ ਸਾਲ ਉਠਾਇਆ ਮਸਲਾ ਕਹਿੰਦੇ ਜੀ ਬਸ ਜਲਦੀ ਬਣਾ ਦੇਾਂਗੇ ਤੇ ਹੁਣ ਤਾਂ ਮੈਨੂੰ ਵਿਧਾਨ ਸਭਾ ਦੇ ਵਿੱਚ ਸਪੀਕਰ ਕੁਲਤਾਰ ਸੰਧਵਾ ਬੋਲਣ ਨਹੀਂ ਦਿੰਦੇ ਮੈਨੂੰ ਬਿਲਕੁਲ ਇੱਕ ਸ਼ਬਦ ਵੀ ਨਹੀਂ ਬੋਲਣ ਦਿੱਤਾ ਜਾਂਦਾ ਮੈਂ ਗੈਰ ਪੰਜਾਬੀਆਂ ਦਾ ਬਿੱਲ ਪਾਸ ਕਰਨ ਵਾਸਤੇ ਦਿੱਤਾ ਹੋਇਆ ਕਿ ਸਾਡੇ ਇੱਕ ਇੰਪੋਰਟੈਂਟ ਸਾਡਾ ਆਇਡੈਂਟੀਟੀ ਕ੍ਰਾਈਸਿਸ ਆ ਰਿਹਾ ਡੈਮੋਗ੍ਰਾਫਿਕ ਸਿਚੁਏਸ਼ਨ ਚੇਂਜ ਹੋ ਰਹੀ ਆ ਉਹ ਨਹੀਂ ਮੈਨੂੰ ਉੱਥੇ ਬਹਿਸ ਕਰਨ ਦਿੰਦੇ ਕੋਈ ਮੈਨੇ ਕੇਸ ਉੱਥੇ ਕੋਈ ਗੱਲ ਹੋਣ ਨਹੀਂ ਦਿੰਦੇ ਔਰ ਪਿਛਲੇ 1 ਸਾਲ ਵਿੱਚ ਸਭ ਤੋਂ ਛੋਟੇ ਦੋ ਸੈਸ਼ਨ ਸਿਰਫ ਦੋ ਸੈਸ਼ਨ 13 ਸਿਟਿੰਗ ਸਿਰਫ ਕਿਸੇ ਸਰਕਾਰ ਨੇ ਇੰਨੇ ਛੋਟੇ ਸੈਸ਼ਨ ਨਹੀਂ ਬੁਲਾਏ ਜਿਵੇਂ ਕਿ ਇਹਨਾਂ ਨੇ ਇੱਕ ਵਿਧਾਨ ਸਭਾ ਦਾ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ ਇਸ ਪਾਰਟੀ ਨੇ ਸੋ ਵੀਰੋ ਪੈਣੋ ਬਜ਼ੁਰਗੋ ਭਰਾਓ ਐਨਆਰਆਈਸ ਵਿਸ਼ਪ ਬੈਠੇ ਪੰਜਾਬੀਆਂ ਨੂੰ ਕਹੂੰਗਾ ਕਿ ਆ ਗਰਾਉਂਡ ਰਿਐਲਿਟੀ ਇਹ ਆ ਜੋ ਮੈਂ ਤੁਹਾਨੂੰ ਇੱਥੇ ਅੱਜ ਸੁਬਾਨਪੁਰ ਔਰ ਨਡਾਲਾ ਲਿੰਕ ਰੋਡ ਦੀ ਦਿਖਾ ਰਿਹਾ ਵਾਂ ਸ਼ਾਇਦ ਇਦਾਂ ਦੀਆਂ ਬਹੁਤ ਪਲਾਨ ਰੋਡ ਇਦਾਂ ਦੀਆਂ ਬਹੁਤ ਸਾਰੀਆਂ ਪਲਾਨ ਰੋਡ ਸੀ ਬੜੀ ਪੂਰੀ ਹਾਲਤ ਆ ਔਰ ਲਿੰਕ ਰੋਡ ਸੀ ਇਹਦੇ ਨਾਲੋਂ ਵੀ ਜ਼ਿਆਦਾ ਬੱਤਰ ਹਾਲਤ ਆ ਔਰ ਮੈਨੂੰ ਦੁੱਖ ਆ ਕਿ ਇਹਨਾਂ ਦੀ ਨਲੇਕੀ ਦੇ ਕਰਕੇ ਬੇਤਹਾਸ਼ ਮੋਤਾ ਹੁਰੀਆਂ ਨੇ ਐਕਸੀਡੈਂਟਸ ਹੋ ਰਹੇ ਨੇ ਔਰ ਗੱਡੀਆਂ ਟੁੱਟ ਰੀਆਂ ਨੇ ਬੁਰੀ ਹਾਲਤ ਹੋ ਰਹੀ ਆ ਇਹਦੀ ਸਾਰੀ ਗੱਲ ਦੀ ਰਿਸਪੌਂਸਿਬਿਲਟੀ ਆ ਦੇਖੋ ਕਿਵੇਂ ਜ਼ਿਕਜ਼ੈਗ ਜਾਂਦੇ ਨੇ ਲੋਕੀ ਜਸਟ ਟੂ ਅਵੋਇਡ ਜਿਹੜਾ ਮਾੜਾ ਪੈਚ ਆ ਸੜਕ ਦਾ ਉਹਨੂੰ ਅਵੋਇਡ ਕਰਨ ਵਾਸਤੇ ਕਦੀ ਗੱਡੀ ਖੱਬੇ ਲੈ ਜਾਂਦੇ ਨੇ ਕਦੀ ਸੱਜੇ ਲੈ ਜਾਂਦੇ ਨੇ ਔਰ ਅੱਜ ਤਾਂ ਮੈਂ ਦੇਖ ਨਹੀਂ ਰਿਹਾ ਹੈ ਹੈਵੀ ਟ੍ਰੈਫਿਕ ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਆ ਟ੍ਰੋਲਾ ਆ ਰਿਹਾ ਦੂਰ ਤੁਸੀਂ ਦੇਖੋਗੇ ਹਲੇ ਆ ਬੱਸ ਤੋਂ ਅਗਲੇ ਪਾਸੇ ਦਿਖਾਉਣਾ ਤੁਹਾਨੂੰ ਇੰਦਾਂ ਦੇ ਵੱਡੇ ਟਰਾਲੇ ਜਿਹਦੇ ਤੇ ਪਲਾਈ ਕਰਦੇ ਨੇ ਵੱਡਾ ਵੱਡਾ ਬੋਝ ਲੈ ਕੇ ਜਾਂਦੇ ਨੇ ਔਰ ਇਹਨਾਂ ਦੇ ਕਰਕੇ ਸੜਕ ਟੁੱਟ ਜਾਂਦੀ ਔਰ ਐਕਸੀਡੈਂਟਸ ਇੱਥੇ ਹੁੰਦੇ ਨੇ ਬਹੁਤ ਜ਼ਿਆਦਾ ਤੇ ਰਿਪੇਅਰ ਕਰਾਉਣਾ ਫਰਜ਼ ਜਿਹੜਾ ਸੀਗਾ ਉਹ ਪੰਜਾਬ ਸਰਕਾਰ ਦਾ ਹੈ ਮੇਰੀ ਭਗਵੰਤ ਮਾਨ ਨੂੰ ਅਪੀਲ ਆ ਕਿ ਗੱਪਾਂ ਮਾਰਨੀਆਂ ਛੱਡੋ ਔਰ ਆਪਣੇ ਕੰਮ ਵਾਸਤੇ ਜਿਹਦੇ ਲਈ ਤੁਹਾਨੂੰ ਲੋਕਾਂ ਨੇ ਇਲੈਕਟ ਕੀਤਾ ਉਸ ਕੰਮ ਦੇ ਉੱਤੇ ਆਣ ਕੇ ਆਪਣੀ ਜ਼ਿੰਮੇਵਾਰੀ ਪੂਕਤੋ ਤੇ ਬੇਸਿਕ ਐਮਿਨਿਟੀਆਂ ਜਿਹੜੀਆਂ ਨੇ ਸਾਰਾ ਕੁਝ ਮੁਫਤਖੋਰੀ ਨਾਲ ਤੁਸੀਂ ਸਟੇਟ ਦਾ ਲੁਟਾ ਰਹੇ ਹੋ ਜਹਾਜ਼ਾਂ ਤੇ ਚੜ ਰਹੇ ਹੋ ਜਾਂ ਅਯਾਸ਼ੀ ਕਰ ਰਹੇ ਹੋ ਗਨਮੈਨ ਲੈ ਕੇ ਘੁੰਮਦੇ ਹੋ ਔਰ ਹੈਲੀਕਾਪਟਰ ਸਾਡਾ ਉਡਾਉਂਦੇ ਹੋ ਕਰੋ ਬੰਦ ਤੇ ਆਹ ਜਿਹੜੀਆਂ ਲੋਕਾਂ ਦੀਆਂ ਸੜਕਾਂ ਦਾ ਸਕੂਲਾਂ ਦਾ ਤੇ ਬੇਸਿਕ ਹਸਪੀਟਲਸ ਦਾ ਕੰਮ ਤੁਹਾਡੀ ਰਿਸਪੋਨਸੀਬਿਲਟੀ ਦਿੱਤੀ ਆ ਉਹਨੂੰ ਤੁਸੀਂ ਜਿਹੜਾ ਪੂਰਾ ਕਰਨ ਦੀ ਕੋਸ਼ਿਸ਼ ਕਰੋ ਦੋਸਤੋ ਅੱਜ ਦੇ ਇਸ ਚਾਹੇ ਉਹ ਸਾਦਾ ਮੁੱਦਾ ਵਾ ਪਬਲਿਕ ਇੰਟਰਸਟ ਦਾ ਮੁੱਦਾ ਹੋਣ ਕਰਕੇ ਜੋ ਤੁਸੀਂ ਮੇਰੇ ਨਾਲ ਇੱਥੇ ਅੱਜ ਜੁੜੇ ਹੋ ਮੈਂ ਤੁਹਾਡਾ ਸਭ ਦਾ ਬੜਾ ਮਸ਼ਕੂਰ ਆ ਇਸ ਵੀਡੀਓ ਨੂੰ ਇਸ ਪਬਲਿਕ ਇੰਟਰਸਟ ਦੇ ਈਸ਼ੂ ਨੂੰ ਜਿਆਦਾ ਤੋਂ ਜਿਆਦਾ ਹਾਈਲਾਈਟ ਕਰਨਾ ਔਰ 3 ਸਾਲ ਮੈਂ ਕਹਿ ਰਿਹਾ ਇਹ ਸੜਕ ਜਿਹੜੀ ਸੁਭਾਨਪੁਰ ਨਡਾਲਾ 3 ਸਾਲ ਤੋਂ ਲੋਕੀ ਤੱਕੇ ਖਾ ਰਹੇ ਨੇ ਮਰ ਰਹੇ ਨੇ No relief at all ਇਹ ਸੜਕ ਦੀ ਸਾਡੀ ਮੰਗ ਆ ਪੰਜਾਬ ਸਰਕਾਰ ਦੇ ਕੋਲੋਂ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਹੋਰ ਪਲਾਨ ਰੋਡਸ ਨੇ ਲਿੰਕ ਰੋਡਸ ਨੇ ਸਾਰੇ ਪੰਜਾਬ ਦੇ ਵਿੱਚ ਟੁੱਟੀਆਂ ਉਹਨਾਂ ਤੇ ਪੈਸਾ ਖਰਚ ਕਰੋ ਕਰਜ਼ਾ ਜਿਹੜਾ ਚੁਕਦਿਆਂ ਘੱਟੋ ਘੱਟ ਇੰਨਾ ਤੇ ਕਰਦੋ ਕਿ ਜਿਹੜਾ ਕਰਜ਼ਾ ਚੱਕ ਰਹੇ ਹੋ ਉਹ ਇਦਾਂ ਦੀ ਚੰਗੀਆਂ ਇਦਾਂ ਦੀ ਸੜਕਾਂ ਟੁੱਟੀਆਂ ਰਿਪੇਅਰ ਕਰਨ ਤੇ ਲਾਓ ਸਕੂਲਾਂ ਤੇ ਹਸਪੀਟਲ ਨੂੰ ਠੀਕ ਕਰੋ ਆਪਣੀ ਅਯਾਸ਼ੀ ਵਾਸਤੇ ਮਤ ਖਰਚ ਕਰੋ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ